ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜਪੁਜੀ ਸਾਹਿਬ। ਜਪੁਜੀ ਦੀ ਪੂਰੀ ਵਿਆਖਿਆ ਸੁਣਨ ਲਈ ਚਲੋ ਸ਼ੁਰੂਆਤ ਕਰਦੇ ਹਾਂ। ਤਾਂ ਜਪੁਜੀ ਜਪੁਜੀ ਸਾਹਿਬ ਵਿੱਚ ਜਿੱਥੇ ਸਿੱਖ ਮੱਤ ਦੇ ਬਹੁਤੇ ਸਿਧਾਂਤ ਮੂਲ ਰੂਪ ਵਿੱਚ ਪ੍ਰਾਪਤ ਹਨ, ਉੱਥੇ ਨਾਮ ਰੂਪ ਸਰੂਪ, ਇਸ ਦੀ ਵਡਿਆਈ ਅਤੇ ਇਸ ਦੇ ਕਰਤੱਵ ਬਾਰੇ ਵੀ ਬੜੇ ਮਹੱਤਵ ਅਤੇ ਸੰਕੇਤਕ ਸੰਕੇਤ ਮਿਲਦੇ ਹਨ। ਹੁਣ ਅਸੀਂ ਜਪੁਜੀ ਵਿੱਚ ਨਾਮ ਸ਼ਬਦ ਤੋਂ ਪੰਕਤੀਆਂ ਅਤੇ ਉਹਨਾਂ ਰਾਹੀਂ ਉਘੜੇ ਨਾਮ ਦੇ ਸੰਕਲਪ ਦੀ ਗੱਲ ਕਰਾਂਗੇ। ਜਪੁਜੀ ਸਾਹਿਬ ਦੀ ਚੌਥੀ ਪੌੜੀ ਇਹਨਾਂ ਸ਼ਬਦਾਂ ਨਾਲ ਆਰੰਭ ਹੁੰਦਾ ਹੁੰਦੀ ਹੈ, ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਇਸ ਪੰਕਤੀ ਵਿੱਚ ਬੜੇ ਹੀ ਮਹੱਤਵਪੂਰਨ ਵਿਚਾਰ ਪ੍ਰਗਟਾਏ ਗਏ ਹਨ। ਇਸ ਤੋਂ ਪਹਿਲੀ ਤੁਕ ਸਾਚਾ ਸਾਹਿਬ ਸਾਚ ਨਾਇ ਮੂਲ ਅੰਤਰ ਦੇ ਸ਼ਬਦਾਂਤ ਮੂਲ ਅੰਤਰ ਦੇ ਪਦ ਸਤ ਸਤ ਸਤਿਨਾਮ ਦਾ ਹੈ ਨਾਮ ਦਾ ਹੀ ਅਨੁਵਾਦ ਲੱਗਦਾ ਹੈ। ਅਰਥ ਹੈ, ਮਾਲਕ ਆਪ ਸੱਚਾ ਹੈ ਅਤੇ ਉਸ ਦਾ ਨਾਂ ਵੀ ਸੱਚਾ ਹੈ। ਇਸ ਤੋਂ ਅਗਲੀ ਤੁਕ ਭਾਖਿਆ ਭਾਉ ਅਪਾਰ ਵਿੱਚ ਮਾਲਕ ਨਾਲ ਵਿਆਹ ਨਾਲ ਵਿਹਾਰ ਕਰਨ ਦਾ ਰਾਹ ਦਰਸਾ ਦਰਸਾਇਆ ਗਿਆ ਹੈ। ਅਰਥ ਹੈ ਕਿ ਉਸ ਦੇ ਨਾਲ ਗੱਲਬਾਤ ਕਰਨ ਦੀ ਵੀ ਭਾਸ਼ਾ ਵੀ ਭਾਸ਼ਾ ਅਥਾਹ ਪਿਆਰ ਦੀ ਹੈ ਪਿਆਰ ਦੀ ਹੈ। ਭਾਵ ਉਹ ਆਪ ਸੱਚਾ ਹੈ ਅਤੇ ਪਿਆਰ ਪਿਆਰ ਭਰੇ ਬੋਲਾਂ ਵਾਲਾ ਵਾਲਾ ਹੈ ਅਤੇ ਜਿਹੜੇ ਗੁਰਮੁਖ ਇਸ ਦੇ ਨਾਲ ਜੁੜਦੇ ਜੁੜਨਾ ਲੋੜ ਲੋੜਦੋ ਲੋੜਦੇ ਹਨ, ਉਹਨਾਂ ਦਾ ਪਿਆਰ ਵੀ ਸੱਚਾ ਹੋਣਾ ਜ਼ਰੂਰੀ ਹੈ। ਇਸ ਜੀਵਨ ਸਾਚ ਦਾ ਇਸ ਜੀਵਨ ਇਹ ਜੀਵਨ ਜਾਚ ਹੈ ਜੋ ਗੁਰੂ ਸਾਹਿਬ ਦਾ ਨਾਮ ਜਪੁਜੀ ਵਿੱਚ ਵੀ ਦੱਸਦੀ ਹੈ। ਅਗਲੀਆਂ ਪੰਕਤੀਆਂ ਵਿੱਚ ਉੱਥੇ ਮਨੁ ਉਹ ਮਨੁੱਖ ਨੂੰ ਉਹ ਉਸ ਉਸ ਪਾਰ ਬ੍ਰਹਮ ਨਾਲ ਪਿਆਰ ਕਰਨ ਦਾ ਢੰਗ ਇੱਕ ਹੈ, ਇੱਕ ਇੱਕ ਹੋਰ ਤਰ੍ਹਾਂ ਵੀ ਦੱਸਦੇ ਹਨ। ਅੰਮ੍ਰਿਤ ਵੇਲਾ ਸੱਚ ਨਾਇ ਸਾਚੇ ਉਹ ਅੰਮ੍ਰਿਤ ਵੇਲਾ ਸੱਚ ਨਾਇ ਵਡਿਆਈ ਵਿਚਾਰ। ਸੁਣਨ ਤੇ ਮੰਨਣ ਵਾਲੀਆਂ ਉਹ ਪੌੜੀਆਂ ਵਿੱਚ ਗੁਰੂ ਨਾਨਕ ਗੁਰੂ ਨਾਨਕ ਨੇ ਨਾਮ ਦੀ ਮਹੱਤਤਾ ਨੂੰ ਹੋਰ ਵੀ ਉਤਾਂਹ ਚੱਕਿਆ ਗਿਆ। ਉਹਨਾਂ ਦੀ ਉਪਦੇਸ਼ ਉਹਨਾਂ ਦਾ ਉਪਦੇਸ਼ ਹੈ ਕਿ ਕੇਵਲ ਨਾਮ ਜਪਣ ਵਾਲਾ ਹੀ ਉਸ ਪਿਆਰ ਦਾ ਭਾਗੀ ਨਹੀਂ ਹੁੰਦਾ ਹੈ, ਸਗੋਂ ਇਸ ਨਾਮ ਨੂੰ ਸੁਣਨ ਵਾਲਾ ਵੀ ਉਹ ਉਸਦਾ ਭਾਗੀ ਅਤੇ ਸੁਣ ਕੇ ਉਸ 'ਤੇ ਮੰਨ ਉਸ 'ਤੇ ਮੰਨਣ ਕਰਨ ਮਾਣ ਕਰਨ ਵਾਲਾ ਵੀ ਸਾਰੀਆਂ ਰਿੱਧੀਆਂ ਪ੍ਰਾਪਤ ਕਰ ਜਾਂਦਾ ਹੈ। ਮੰਨਣ ਕਰਨ ਵਾਲੇ ਦੀ ਤਾਂ ਗਤ ਗਤ ਰਾਹੀਂ ਗਤ ਕਹੀ ਹੀ ਨਹੀਂ ਜਾ ਸਕਦੀ। ਇਹਨਾਂ ਪੌੜੀਆਂ ਵਿੱਚ ਮਨੁੱਖ ਦੀਆਂ ਵੱਖ-ਵੱਖ ਲੋੜਾਂ ਦੀ ਸੂਚੀ ਇੱਕ ਸੂਚੀ ਦੇ ਕੇ ਉਹਨਾਂ ਦੀ ਪੂਰਤੀ ਦੀ ਆਸ ਦੁਆ ਦੁਆ ਕੇ ਉਸ ਸਰਬ ਪੱਖੀ ਵਿਕਾਸ ਦਾ ਮਨੁੱਖੀ ਪਕੜ ਵਿੱਚ ਆ ਸਕਣਾ ਸੰਭਵ ਕਰਾਰ ਦਿੱਤਾ ਹੈ, ਜਿਹੜਾ ਜਿਹੜਾ ਜੁਗਾਂ ਜੁਗਾਂਤਰਾਂ ਤੋਂ ਤੋਂ ਮਨੁੱਖ ਦੀ ਮਨੁੱਖ ਦੇ ਸੁਪਨਿਆਂ ਦਾ ਪਤਾਰ ਪਤਾਰ ਰਿਹਾ ਹੈ। ਅਜਿਹਾ ਕੇਵਲ ਉਹ ਉਸ ਵਾਹਿਗੁਰੂ ਉਸ ਵਾਹਿਗੁਰੂ ਦੇ ਪਾਵਨ ਤੇ ਪੁਨੀਤ ਨਾਮ ਸਦਕਾ ਹੀ ਸੰਭਵ ਹੈ। ਬਾਣੀ ਜਪੁਜੀ ਦੀ ਬਾਣੀ ਜਪੁਜੀ ਦੇ ਪਾਰਬ੍ਰਹਮੀ ਸਿਧਾਂਤਾਂ 'ਤੇ ਅਧਿਐਨ ਕਰਦਿਆਂ ਡਾਕਟਰ ਜਸਕਰਨ ਕੌਰ ਲਿਖਦੀ ਹੈ ਕਿ ਗੁਰਮਤਿ ਅਨੁਸਾਰ ਮਨ ਜੋਤ ਸਰੂਪ ਹੈ, ਜਿਸ ਉੱਤੇ ਮਨ ਜਿਸ ਉੱਤੇ ਮਾਇਆ ਦੀ ਪਰਤ ਚੜ੍ਹੀ ਹੋਈ ਚੜ੍ਹੀ ਹੋਈ ਹੈ। ਇਸ ਕਰਕੇ ਉਹ ਆਪਣੇ ਅਗਲੇ ਨੂੰ ਪਛਾਣਨ ਤੋਂ ਇਨਕਾਰੀ ਇਨਕਾਰੀ ਹੈ ਅਤੇ ਅਤੇ ਇਹ ਸਾਰੇ ਸਾਰੇ ਪਦਾਰਥ ਉਸਨੂੰ ਪ੍ਰਭੂ ਵਾਲੇ ਪਾਸੇ ਤੋਂ ਭਟਕਾਉਂਦੇ ਹਨ ਅਤੇ ਉਹਨਾਂ ਦੇ ਆਪਣੇ ਮਨ ਨੂੰ ਸ਼ੁੱਧ ਕਰਨ ਵਾਸਤੇ ਤੀਰਥਾਂ 'ਤੇ ਜਾਂਦਾ ਹੈ ਜਾਂ ਫਿਰ ਦੁਨਿਆਵੀ ਪਦਾਰਥਾਂ ਰਾਹੀਂ ਆਪਣੇ ਮਨਨ ਦੀ ਤ੍ਰਿਪਤੀ ਨੂੰ ਪੂਰਾ ਕਰਨ ਕਰਨਾ ਲੋੜ ਉਹ ਲੋਚਦਾ ਹੈ ਕਿ ਕਿ ਕਈ ਪ੍ਰਕਾਰ ਤੇ ਦੇ ਵਰਤ ਰੱਖ ਕੇ, ਸਮਾਧੀਆਂ ਲਾ ਕੇ ਪਰਮਾਤਮਾ ਨੂੰ ਪ੍ਰਾਪਤ ਕਰਨ ਪ੍ਰਾਪਤ ਕਰ ਕਰਨ ਦਾ ਯਤਨ ਕਰਦਾ ਹੈ। ਕਈ ਜੀਵ ਧਾਰਮਿਕ ਗ੍ਰੰਥਾਂ ਦਾ ਗਿਆਨ ਹਾਸਲ ਵੀ ਹਾਸਲ ਕਰਕੇ ਬਹੁਤ ਹੀ ਸਿਆਣਪ ਸਿਆਣਪ ਗ੍ਰਹਿਣ ਕਰਕੇ ਮਨ ਨੂੰ ਜਿੱਤਣਾ ਚਾਹੁੰਦੇ ਹਨ, ਪਰ ਉਹ ਗੁਰੂ ਗ੍ਰੰਥ ਗੁਰੂ ਗੁਰੂ ਸਾਹਿਬ ਕਹਿੰਦੇ ਹਨ ਕਿ ਅਜਿਹੇ ਸਾਧਨਾਂ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਅਜਿਹੇ ਕਮ ਕਰਮ ਕਾਂਡਾਂ ਨਾਲ ਜੀਵ ਦੇ ਅੰਦਰ ਅੰਦਰ ਪੈਦਾ ਹੁ ਪੈਦਾ ਹੋਈ ਹਉਮੈ ਦੀ ਭਾਵਨਾ ਨਹੀਂ ਮਿਟਦੀ। ਇਸ ਲਈ ਇਸੇ ਲਈ ਹੀ ਗੁਰੂ ਨਾਨਕ ਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਦੇ ਜਪੁਜੀ ਜਪ ਜਪੁਜੀ ਸਾਹਿਬ ਦੇ ਆਰੰਭ ਵਿੱਚ ਹੀ ਇਹਨਾਂ ਵਿਚਾਰਾਂ ਦੀ ਵਿਅਰਥਤਾ ਬੇਅਰਥਤਾ ਦਾ ਜ਼ਿਕਰ ਕਰਕੇ ਇਹਨਾਂ ਨੂੰ ਅਪ੍ਰਵਾਨ ਕਰਨ ਕਰ ਅਪ੍ਰਵਾਨ ਕਰ ਕਰ ਦਿੱਤਾ ਹੈ। ਸੋਚੇ ਸੋਚ ਨ ਹੋਵਨੀ ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨ ਹੋਵਨੀ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੋ ਬੰਨਾ ਪੁਰੀਆ ਭਾਰ, ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨ ਚੱਲੇ ਨਾਲ। ਜਪੁਜੀ ਦੇ ਵਿੱਚ ਮਨੁੱਖ ਦੀ ਸੰਕਲਪ ਸੰਕਲਪ ਲੇਖ ਵਿੱਚ ਡਾਕਟਰ ਸ਼ਸ਼ੀ ਸ਼ਸ਼ੀ ਬਾਲਾ ਦਾ ਮੰਨਣਾ ਹੈ ਕਿ ਗੁਰੂ ਨਾਨਕ ਦਾ ਉਦੇਸ਼ ਅਧਿਆਤਮਿਕ ਗਿਆਨ ਦੁਆਰਾ ਮਨੁੱਖ ਦਾ ਮਨੁੱਖ ਦੇ ਵਰਤਮਾਨ ਜੀਵਨ ਨੂੰ ਤਬਦੀਲ ਕਰਨ ਕਰਨਾ ਹੈ। ਇਸ ਇਸੇ ਲਈ ਉਹਨਾਂ ਨੇ ਰੱਬ ਦੇ ਹੁਕਮ ਨੂੰ ਸ੍ਰਿਸ਼ਟੀ ਦੇ ਸੰਦਰਭ ਵਿੱਚ ਸਰਬ ਵਿਆਪਕ ਮੰਨਿਆ ਹੈ। ਇਸ ਇਸ ਸਰਬ ਵਿਆਪਕਤਾ ਤੇ ਸਰਬ ਉਚਿ ਉਚਿਤਤਾ ਦੇ ਕਾਰਨ ਦੇ ਕਾਰਨ ਹੀ ਰੱਬ ਆਪਣੇ ਹੁਕਮ ਅਨੁਸਾਰ ਅਣਗਿਣਤ ਤਰ੍ਹਾਂ ਦੇ ਜੀਵਾਂ ਜੀਵਾਂ ਦੀ ਰਚਨਾ ਕਰਦਾ ਹੈ। ਗੁਰੂ ਨਾਨਕ ਨੇ ਅ ਅਪਰੋਧ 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 ਰੂਪ ਵਿੱਚ ਅਪਰੋ ਅਪਰੋਖ ਰੂਪ ਵਿੱਚ ਵਿਕਾਸਵਾਦੀ ਸਿਧਾਂਤ ਦੀ ਹੋਂਦ ਨੂੰ ਮੰਨਿਆ ਹੈ। ਮਨੁੱਖੀ ਮਨੁੱਖ ਮਨੁੱਖ ਨੂੰ ਬ੍ਰਹਮ ਬ੍ਰਹਿਮੰਡ ਦਾ ਕੇਂਦਰੀ ਧੁਰਾ ਕੇਂਦਰੀ ਧੁਰਾ ਕੇ ਜੋ ਸਭ ਸਭ ਜੀਵਾਂ ਦੀ ਜਾਤੀ ਤੋਂ ਸਰਵਉੱਚ ਹੈ ਅਤੇ ਉਸ ਉਸ ਕੋਲ ਅਜਿਹੀਆਂ ਗਿਆਨ ਇੰਦਰੀਆਂ, ਮਨ ਦੇ ਮਨ ਅਤੇ ਬੁੱਧੀ ਜਾਂ ਜਾਂ ਵਿਵੇਕ ਸ਼ਕਤੀ ਹੈ, ਜਿਸ ਦੁਆਰਾ ਜਿਸ ਦੁਆਰਾ ਉਹ ਪ੍ਰਕਿਰਤ ਪ੍ਰਕਿਰਤਿਕ ਸ਼ਕਤੀਆਂ 'ਤੇ ਵੀ ਕਾਬੂ ਪਾ ਸਕਦਾ ਹੈ। ਮਨੁੱਖ ਸਵੈ ਚੇਤਨ ਮਨੁੱਖ ਸਵੈ ਚੇਤਨ ਜੀਵ ਹੈ, ਜਿਸ ਕੋਲ ਅਜਿਹੀਆਂ ਅਜਿਹੀਆਂ ਅਨੁਕੂਲ ਸ਼ਕਤੀਆਂ ਅਤੇ ਯੋਗਤਾ ਹਨ, ਜਿਨ੍ਹਾਂ ਨਾਲ ਉਹ ਆਪਣੇ ਆਪਣਾ ਵਿਕਾਸ ਕਰ ਦਿੰ ਕਰ ਸਕਦਾ ਹੈ। ਜੀਵਾਂ ਉੱਪਰ ਮਨੁੱਖ ਨੂੰ ਸਰਵਉੱਚਤਾ ਸਰਵਉੱਚਤਾ ਦੇ ਤੱਤ ਦੇ ਤੱਤ ਨੂੰ ਉਭਾਰਦੇ ਹੋਏ ਕਿ ਦਾਰਸ਼ਨਿਕ ਨੇ ਕਿਹਾ ਹੈ ਕਿਹਾ ਹੈ ਕਿ ਕੇਵਲ ਮਨੁੱਖੀ ਮਨੁੱਖ ਹੀ ਸਾਰੇ ਜਿਉਂਦਿਆਂ ਜੀਵਾਂ ਵਿੱਚੋਂ ਇਸ ਗੱਲ ਨੂੰ ਜਾਂ ਇਸ ਗੱਲ ਤੋਂ ਜਾਣੂ ਹੈ ਕਿ ਉਹ ਵਿਕਸਿਤ ਹੈ। ਮਨੁੱਖ ਹੀ ਕੇਵਲ ਆਪਣੀ ਇੱਛਾ ਅਨੁਸਾਰ ਆਪਣੇ ਇੱਛਤ ਨੀਤੀਆਂ ਨਤੀਜਿਆਂ ਦੀ ਪ੍ਰਾਪਤੀ ਲਈ ਲੋੜੀਂਦੇ ਗਿਆਨ ਦੀ ਸੇਧ ਪ੍ਰਾਪਤ ਕਰਦਾ ਹੈ ਕਰ ਸਕਦਾ ਹੈ। ਗੁਰੂ ਨਾਨਕ ਦੇਵ ਨੇ ਮਨੁੱਖ ਮਨੁੱਖੀ ਜੀਵਨ ਅਤੇ ਸਮਾਜਿਕ ਢਾਂਚੇ ਨੂੰ ਪ੍ਰਭਾਵਿਤ ਪ੍ਰਭਾਵਿਤ ਆਧਾਰ 'ਤੇ ਜ਼ੋਰ ਦਿੱਤਾ ਹੈ। ਮਨੁੱਖ ਦਾ ਉਦੇਸ਼ ਵਾਸ ਵਾਸਤਵਿਕਤਾ ਤਾਂ ਵਾਸਤਵਿਕਤਾ ਜਾਂ ਸਰਵਉੱਚ ਹੋਂਦ ਨਾਲ ਸਮਝੌ ਸੁਮੇਲ ਸਥਾਪਿਤ ਕਰਨਾ ਹੈ ਜਾਂ ਨੈਤਿਕ ਜਾਂ ਨੈਤਿਕ ਸ਼ਬਦਾਵਲੀ ਵਿੱਚ ਆਪਣੇ ਆਪ ਨੂੰ ਬ੍ਰਹਿਮੰਡ ਦੇ ਪਾਰ ਮਨੁੱਖੀ ਭਾਈਚਾਰੇ ਪਾਰ ਮਨੁੱਖੀ ਭਾਈਚਾਰੇ ਵਿੱਚ ਤਬਦੀਲ ਕਰਨਾ ਹੈ। ਜੇਕਰ ਮਨੁੱਖ ਆਪਣੇ ਆਪ ਨੂੰ ਆਪਣੇ ਆਪ ਸਮੁੱਚੇ ਬ੍ਰਹਿਮੰਡ ਨਾਲ ਇੱਕ ਰੂਪ ਹੋ ਕੇ ਅਨੁਭਵ ਅਨੁਭਵ ਨਹੀਂ ਕਰਦਾ ਕਰ ਸਕਦਾ, ਤਾਂ ਇਹ ਬ੍ਰਹਿਮੰਡ ਉਸ ਦਾ ਉਸ ਦਾ ਉਸ ਲਈ ਉਸ ਲਈ ਕੋਈ ਵੀ ਅਰਥ, ਮੂਲ ਜਾਂ ਸੰਭਾਵਨਤਾ ਸੰਭਾਵਨਾ ਕਿਵੇਂ ਹੋ ਸਕਦੀ ਹੈ? ਇਸੇ ਤਰ੍ਹਾਂ ਮਨੁੱਖੀ ਜੀਵਨ ਦੀ ਸੰਪੂਰਤਾ ਸੰਪੂ ਸੰਪੂਰਨਤਾ ਉਸ ਉਸਦੇ ਸਮੁੱਚੇ ਬ੍ਰਹਿਮੰਡ ਨਾਲ ਇਕ ਇਕਰੂਪਤਾ ਦੇ ਸੰਬੰਧ ਉੱਤੇ ਹੀ ਆਧਾਰਿਤ ਹੈ। ਜਪੁਜੀ ਦਾ ਉਦੇਸ਼ ਹੈ ਕਿ ਅਜਿਹੀ ਬ੍ਰਹਿਮੰਡ 'ਤੇ ਰਹੱਸਵਾਦੀ ਦ੍ਰਿਸ਼ਟੀ ਨੂੰ ਪ੍ਰਾਪਤ ਕਰਨਾ ਹੈ ਕਿ ਪਰ ਪ੍ਰਾਪਤ ਕਰਨਾ ਹੈ, ਪਰ ਅਜਿਹਾ ਕੇਵਲ ਸਿਧਾਂਤਕ ਪੱਧਰ 'ਤੇ ਹੀ ਨਹੀਂ, ਬਲਕਿ ਵਿਵਾਹੀ ਵਿਵਹਾਰਿਕ ਤੌਰ 'ਤੇ, ਵਿਵਹਾਰਿਕ ਮਤਲਬ ਬਿਹੇਵੀਅਰ ਤੌਰ 'ਤੇ ਇਸ ਸਿਧਾਂਤ ਨੂੰ ਸਿਧਾਂਤ ਨੂੰ ਇਸ ਸਿਧਾਂਤ ਅਨੁਸਾਰ ਜੀਵਨ ਵਿਚਾਰਕ ਨਾਲ ਹੀ ਸੰਭਵ ਸੰਭਵ ਹੈ। ਡਾਕਟਰ ਅਵਤਾਰ ਸਿੰਘ ਅਨੁਸਾਰ ਸੱਚ ਸ਼ਬਦ ਤੋਂ ਭਾਵ ਹੈ ਭਾਵ ਸਵੈ ਦਾ ਕਿਰ ਕਿਰਤੀ ਕਿਰਿਆਤਮਕ ਕਿਰਿਆਤਮਕ ਮੀਨਸ ਫੰਕਸ਼ਨਲ ਚੇਂਜ ਬਦਲਾਵ ਹੈ। ਇਸ ਇਸ ਨਿਖੇਧਮਕ ਨਿਖੇਧਮਕ ਸ਼ਬਦ ਤੋਂ ਸ਼ਬਦ ਝੂਠ ਜਾਂ ਹਉਮੈ ਜਾਂ ਅੱਖੋਂ ਜਾਂ ਉਹ ਮਨੁੱਖ ਦੇ ਸਚਿਆਰਨ ਸਚਿਆਰ ਬਣਨ ਬਣਨ ਦੇ ਰਸਤੇ ਵਿੱਚ ਰੁਕਾਵਟ ਉਤਪੰਨ ਕਰਦੇ ਹਨ।
ਜਪੁਜੀ ਵਿੱਚ ਜਿੱਥੇ ਗੁਰੂ ਨਾਨਕ ਦੇਵ ਜੀ ਨਾਲ ਗੁਰੂ ਨਾਨਕ ਦੇਵ ਜੀ ਨੇ ਗੁਰਮਤਿ ਗੁਰਮਤਿ ਦਰਸ਼ਨ ਦਾ ਮੁੱਖ ਮੁੱਢ ਬੰਨ੍ਹਿਆ ਹੈ, ਉੱਥੇ ਹੀ ਆਪਣੇ ਧਾਰਮਿਕ ਵਿਚਾਰਾਂ ਦੀ ਅਭਿ ਅਭਿਭਾਗਨਾ ਉਹ ਅਭਿਵਿਅੰਜਨਾ ਕਰਕੇ ਜਾਗਰਤ ਮਨੁੱਖ ਦੀ ਸਿਰਜਣਾ ਕਰਨ ਦਾ ਯਤਨ ਹੈ ਯਤਨ ਕੀਤਾ ਹੈ, ਜਿਸ ਨਾਲ ਸਮਾਜਿਕ ਸਮਾਜਿਕ ਕਲਿਆਣ ਹੋ ਹੋ ਸਕੇ। ਦਾਰ ਧਾਰਮਿਕ ਦਾਰਸ਼ਨਿਕ ਦਾਰਸ਼ਨਿਕ ਵਿਚਾਰ। ਜਿਸ ਸਮੇਂ ਜਿਸ ਸਮੇਂ ਗੁਰੂ ਜੀ ਨੇ ਜਪੁਜੀ ਸਾਹਿਬ ਦੀ ਰਚਨਾ ਕੀਤੀ ਹੈ, ਉਸ ਉਸ ਵੇਲੇ ਰਾਜਨੀਤਿਕ ਉਸ ਸਮੇਂ ਉਸ ਵੇਲੇ ਸਮਾਜਿਕ ਰਾਜਨੀਤਿਕ ਹਾਲਾਤਾਂ ਹਾਲਾਤਾਂ ਠੀਕ ਨਹੀਂ ਹਨ ਠੀਕ ਨਹੀਂ ਸਨ। ਹਰ ਪਾਸੇ ਕਤਲੇਆਮ ਹੋ ਰਿਹਾ ਸੀ। ਸਮਾਜ ਵਿੱਚ ਇਸਤਰੀਆਂ ਦਾ ਸਮਕਾਲਿਤ ਸਮਕਾਲਿਤ ਚਰਚ ਸਮਕਾਲਿਤ ਦਸ਼ਾ ਨੀਤੀ ਠੀਕ ਨਹੀਂ ਸੀ। ਲੋਕ ਕਰਮ ਕਾਂਡ ਅਤੇ ਰੀਤੀ ਰਿਵਾਜਾਂ ਵਿੱਚ ਉਲਝੇ ਹੋਏ ਸਨ ਅਤੇ ਕੋਈ ਸੰਪੂਰਨ ਮਨੁੱਖ ਇਸ ਬਣ ਇਸ ਸੰਪੂਰਨ ਮਨੁੱਖ ਬਣਨ ਦਾ ਰਾਹ ਦੱਸਣ ਵਾਲਾ ਨਹੀਂ ਸੀ। ਇਸ ਇਸ ਲਈ ਗੁਰੂ ਗੁਰੂ ਨਾਨਕ ਦੇ ਆਦੇਸ਼ ਇਸ ਲਈ ਗੁਰੂ ਨਾਨਕ ਗੁਰੂ ਨਾਨਕ ਦੀ ਅਦਾ ਉਹ ਆਦਰਸ਼ ਆਦਰਸ਼ਕ ਸਮਾਜ ਦੀ ਰਚਨਾ ਕਰਨਾ ਚਾਹੁੰਦੇ ਹਨ। ਇਸ ਸਮ ਇਸ ਲਈ ਸਮਾਜ ਦੀ ਪਹਿਲੀ ਇਕਾਈ ਮਨੁੱਖ ਨੂੰ ਸੁਧਾਰ ਦੀ ਜ਼ਰੂਰਤ ਸੀ ਜ਼ਰੂਰਤ ਸੀ। ਇਸ ਇਸ ਲਈ ਮਨੁੱਖ ਦੇ ਮਨੁੱਖ ਦੇ ਨੈਤਿਕ ਅਤੇ ਅਧਿਆਤਮਿਕ ਨੈਤਿਕ ਅਤੇ ਆਤਮਿਕ ਪੱਧਰ ਨੂੰ ਉੱਚਾ ਉਠਾਉਣ ਵੱਲ ਗੁਰੂ ਗੁਰੂ ਨੇ ਵਿਸ਼ੇਸ਼ ਧਿਆਨ ਦਿੱਤਾ ਹੈ। ਜਪੁਜੀ ਸੁਣਨ ਜਪੁਜੀ ਉਹ ਜਪੁਜੀ ਸੁਣਨ ਮੰਨਣ ਦੇ ਸੰਕਲਪਨਾ ਸੰਕਲਪਨਾ ਰਾਹੀਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਜਪੁਜੀ ਦਾ ਪ੍ਰਮੁੱਖ ਕਾਰਨ ਪ੍ਰਮੁੱਖ ਕੰਮ ਕੰਮ ਸਮਾਜ ਦਾ ਸਮਾਜ ਦਾ ਮਾਰਗਦਰਸ਼ਨ ਕਰਨ ਮਾਰਗਦਰਸ਼ਨ ਕਰਨਾ ਹੈ। ਗੁਰੂ ਸਾਹਿਬ ਜੀ ਗੁਰੂ ਸਾਹਿਬ ਨੇ ਬ੍ਰਹਮ ਬ੍ਰਹਮ ਜਗਤ ਅਤੇ ਮਨੁੱਖ ਦੀ ਮਨੁੱਖ ਦੀ ਤਰਕਸੰਗਤ ਵਿਆਖਿਆ ਕੀਤੀ ਹੈ ਜੋ ਕਿ ਕੀਤੀ ਹੈ। ਉਹਨਾਂ ਨੇ ਉਹਨਾਂ ਨੇ ਮੂਲ ਮੰਤਰ ਵਿੱਚ ਬ੍ਰਹਿਮੰਡ ਦੇ ਸਰੂਪ ਨੂੰ ਉਖਾ ਉਘਾੜ ਕੇ ਉਘਾੜ ਮਤਲਬ ਡਿਸਕਲੋਜ਼ ਕੇ ਕੇ ਇਹ ਸਿੱਧ ਕੀਤਾ ਹੈ ਕਿ ਉਸਨੇ ਹੀ ਉਸਨੇ ਹੀ ਉਸ ਨੇ ਹੀ ਇਸ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਜੋ ਆਪ ਇਸ ਸ੍ਰਿਸ਼ਟੀ ਵਿੱਚ ਰਮਿਆ ਹੋਇਆ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਜਪੁਜੀ ਵਿੱਚ ਗੁਰੂ ਸਾਹਿਬ ਆਪ ਗੁਰੂ ਸਾਹਿਬ ਆਪਣੇ ਰਹੱਸਵਾਦੀ ਵਿਚਾਰ ਪੇਸ਼ ਕਰਦੇ ਹਨ ਕਰਦੇ ਹੋਏ ਦੱਸਦੇ ਹਨ ਕਿ ਮਨੁੱਖ ਵੀ ਉਸ ਪ੍ਰਭੂ ਦਾ ਪ੍ਰਭੂ ਦਾ ਹੀ ਅੰਸ਼ ਹੈ, ਜੋ ਕਿ ਜੋ ਹੈ ਕਿ ਇਹ ਕੋਈ ਕਾਰਨ ਵਸ ਉਸ ਤੋਂ ਟੁੱਟ ਕੇ ਇਸ ਧਰਤੀ ਉੱਤੇ ਆ ਗਿਆ ਹੈ। ਇਸ ਧਰਤੀ ਇਸ ਇਹ ਧਰਤੀ ਪਰਮਾਤਮਾ ਪਰਮਾਤਮਾ ਨੇ ਚਾਅ ਨਾਲ ਬਣਾਈ ਹੈ, ਪਰ ਮਨੁੱਖ ਪਰ ਇਹ ਮਨੁੱਖ ਲਈ ਧਰਮਸ਼ਲ ਉਹ ਧਰਮ ਧਰਮਸ਼ਾਲਾ ਹੈ, ਜਿਸ ਵਿੱਚ ਮਨੁੱਖ ਨੇ ਮਨੁੱਖ ਦੇ ਮਨੁੱਖ ਨੇ ਗੁਰੂ ਘਰ ਗੁਰੂ ਦੇ ਲੜ ਲੱਗ ਕੇ ਮਨ ਵਿੱਚ ਹਉਮੈ ਦਾ ਨਾਸ਼ ਕਰ ਕਰਦੇ ਹੋਏ ਉਸ ਪ੍ਰਭੂ ਦੇ ਹੁਕਮ ਅਨੁਸਾਰ ਆਪਣੀ ਕਰਮ ਕਮਾਈ ਕਰਨੀ ਹੈ। ਚੰਗੇ ਕਰਮਾਂ ਦੇ ਕਾਰਨ ਚੰਗੇ ਕਰਮਾਂ ਦੇ ਕਾਰਨ ਕਾਰਨ ਹੈ ਕਾਰਨ ਹੀ ਉਸ ਉਸਦਾ ਮਨ ਪ੍ਰਭੂ ਮਨ ਪ੍ਰਭੂ ਪ੍ਰਕਾਸ਼ ਹੋਣ ਦੇ ਯੋਗ ਬਣ ਬਣ ਸਕੇਗਾ, ਭਾਵ ਉਹ ਮਨੁ ਉਹ ਸਚਿਆਰ ਉਹ ਸਚਿਆਰਾ ਹੋ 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 ਸਕੇਗਾ। ਜਪੁਜੀ ਸਾਹਿਬ ਵਿੱਚ ਸਭ ਤੋਂ ਸਭ ਤੋਂ ਵੱਡਾ ਆਦਰਸ਼ ਸਚਿਆਰ ਹੋਣ ਦਾ ਆਦਰਸ਼ ਉਹ ਆਦਰਸ਼ ਹੈ। ਮਨੁੱਖ ਦੀ ਸਭ ਤੋਂ ਵੱਡੀ ਸਮੱਸਿਆ ਵੀ ਇਹੀ ਹੈ। ਸਚਿਆਰ ਹੋਣਾ ਹੀ ਔਖਾ ਔਖਾ ਹੈ ਅਤੇ ਹੋਣਾ ਵੀ ਜ਼ਰੂਰੀ ਹੈ। ਬਾਣੀ ਬਾਣੀ ਵਿੱਚ ਇਸ ਸ਼ਬਦ ਇਸ ਸ਼ਬਦ ਨੂੰ ਤਿੰਨਾਂ ਤਿੰਨਾਂ ਅਰਥਾਂ ਵਿੱਚ ਵਰਤਿਆ ਗਿਆ ਹੈ। ਪਹਿਲੇ ਰੂਪ ਵਿੱਚ ਇਹ ਸ਼ਬਦ ਸੱਚ ਬੋਲਣ ਵਾਲੇ ਸੱਚ ਬੋਲਣ ਵਾਲੇ ਵਾਸ ਵਾਸਤੇ ਆਏ ਆਏ ਹੈ। ਕੂੜਿਆਰ ਵਿਪਰੀਤ ਸਚਿਆਰ ਕੂੜਾ ਸਚਿਆਰ। ਦੂਜੇ ਅਰਥਾਂ ਵਿੱਚ ਇਹ ਸ਼ਬਦ ਰੱਬ ਰੱਬ ਵਾਸਤੇ ਆਏ ਹਨ ਆਏ ਹੈ। ਤੂੰ ਸਚਿਆਰ ਮੈਡਾ ਸਾਈਂ। ਅਤੇ ਤੀਜੇ ਅਰਥ ਵੀ ਇਹ ਸਮੁੱਚੀ ਮਨੁੱਖੀ ਵਿਵਹਾਰ ਦਾ ਪ੍ਰਤੀਕ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੈ ਪਾਲ। ਇਹ ਇਹ ਅਰਥ ਇਹ ਅਰਥ ਆਪਣੇ ਆਪ ਨਾਲ ਕੀਤੇ ਹੋਏ ਸਵਾਲ ਜਵਾਬ ਦਿੰਦੇ ਹਨ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਮ। ਧਾਰਮਿਕ ਵਿਚਾਰ। ਜਪੁਜੀ ਦਾ ਮੂਲ ਮੰਤਰ ਮੂਲ ਮੰਤਰ ਜਪੁਜੀ ਦੇ ਅਧਿਆਤਮਿਕ ਵਿਚਾਰ ਦਾ ਸਾਰ ਹੈ। ਇਸ ਦੇ ਰਾਹੀਂ ਗੁਰੂ ਜੀ ਨੇ ਪਰਮ ਪਰਮ ਪੁਰਖੀ ਪਰਮ ਪੁਰਖੀ ਦੀ ਵਿਆਖਿਆ ਕੀਤੀ ਹੈ ਜੇ ਕੀਤੀ ਹੈ ਕਿ ਉਹ ਨਿਰਵੈਰ ਤੋਂ ਡਰ ਡਰ ਰਹਿਤ ਹੈ। ਉਸ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਹਮੇਸ਼ਾ ਰਹਿਣ ਵਾਲਾ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਪੁਜੀ ਵਿੱਚ ਜਪੁਜੀ ਵਿੱਚ ਗੁਰੂ ਜੀ ਨੇ ਪਰਮਾਤਮਾ ਦੀ ਪਰਮਾਤਮਾ ਸ੍ਰਿਸ਼ਟੀ ਦੇ ਨਿਰਮਾਣ ਨਿਰਮਾਣ ਪੰਜ ਖੰਡ, ਸੁਣਨ, ਮੰਨਣ ਅਤੇ ਨਿਆ ਨਿਧਿਆਸਨ ਨਿਧਿਆਸਨ ਬਾਰੇ ਵਿਚਾਰ ਪ੍ਰਗਟ ਕੀਤੇ ਕੀਤੇ ਹੋਏ ਕੀਤੇ ਹਨ। ਧਰਮ ਵਿਅਕਤੀ ਦੇ ਆਚਰਣ ਨੂੰ ਉੱਚ ਉੱਚਾ ਬਣਾਉਣਾ ਬਣਾਉਂਦਾ ਹੈ। ਜਪੁਜੀ ਵਿੱਚ ਸ਼ਬਦ ਵਿੱਚ ਸ੍ਰਿਸ਼ਟੀ ਦੀ ਅੰਤ ਅੰਤਤਾ ਤੇ ਅੰਤਤਾ ਅਤੇ ਰੰਗੀਨੀ ਉਹਨਾਂ ਦਾ ਮਨਪਸੰਦ ਵਿਸ਼ਾ ਹੈ। ਇਸ ਨੂੰ ਇਸ ਬਾਣੀ ਇਸ ਬਾਣੀ ਵਿਚਲੀ ਰੰਗੀਨੀ, ਸ੍ਰਿਸ਼ਟੀ ਵਿਚਲੀ ਵੰਨ ਵੰਨ ਸੁਵੰਨਤਾ, ਅਸੀਮ ਅਸੀਮਤਾ, ਅਨੰਤਤਾ ਅਤੇ ਇਸ ਦੇ ਮੁੜ ਮੁੜ ਕੇ ਬਿਆਨ ਵਿੱਚ ਹੈ। ਗੁਰੂ ਸਾਹਿਬ ਦਾ ਗੁਰੂ ਸਾਹਿਬ ਨੇ ਇਸ ਗੱਲ ਨੂੰ ਮੁੜ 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 ਦ੍ਰਿੜ ਕਰਾਉਂਦੇ ਹਨ ਕਿ ਸ੍ਰਿਸ਼ਟੀ ਵਿਚਲੀ ਹਰ ਚੀਜ਼ ਬੇਅੰਤ ਤੇ ਬੇਹੱਦ ਬੇਹੱਦ ਹੈ, ਪਰ ਗੁਰੂ ਪਰ ਗੁਰੂ ਆਪਣੇ ਆਧਾਰ ਆਪਣੇ ਅਪਾਰ ਹੈ, ਅਥਾਹ ਹੈ। ਇਹ ਕਰੋੜਾਂ ਇਹ ਕਰੋੜਾਂ ਦੀ ਗਿਣਤੀ ਵਿੱਚ ਪਰਸ ਪਰਸਿਆ ਸਭ ਤੋਂ ਸਭ ਕੁਝ ਬੇਅੰਤ ਹੈ। ਇਸ ਇਸ ਸਮੀ ਅਸੀਮ ਅਤੇ ਬੇਅੰਤ ਪਸਾਰੇ ਵਿੱਚ ਇੱਕ ਇੱਕ ਧਰ ਇੱਕ ਧਰਤੀ ਹੈ। ਚੰਨ, ਸੂਰਜ, ਦਿਨ ਰਾਤ, ਸਵ ਪਵਨ, ਪਾਣੀ, ਅਗਨੀ, ਅਖੰਡ ਦੇ ਤੱਤਾਂ ਦੇ ਆਪਸੀ ਆਕਰਸ਼ਣ ਦੁਆਰਾ ਸਥਿਤੀ ਸਥਿਤ ਧਰਤੀ ਨੂੰ ਗੁਰੂ ਸ਼ਬਦ ਗੁਰੂ ਸਾਹਿਬ ਨੇ ਇੱਕ ਧਰਮਸਲ ਕਿਹਾ ਹੈ।